ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਅੱਜ ਫਲੇੜੇ ਲਵੇ, ਇਹ ਚੌਰਾਹਾ ਪੈਂਦਾ, ਕੈਂਚੀਆਂ ਕਹਿੰਦੇ ਨੇ। ਇਹ ਰਾਹ ਹੈਗਾ ਜਿਹੜਾ ਗੰਡੂਆਂ ਨੂੰ ਜਾਂਦਾ ਹੈ, ਇਹ ਫਤਿਹਗੜ੍ਹ ਨੂੰ ਜਾਂਦਾ ਹੈ ਤੇ ਇੱਧਰਲਾ ਪਾਸਾ ਹੈਗਾ ਜੀ ਕਣਕਵਾਲ, ਇਹ ਹੈਗਾ ਫਲੇੜਾ। ਇਹ ਵੀਡੀਓ ਨੂੰ ਛੱਡਿਓ ਨਾ, ਮੈਂ ਗੱਲਬਾਤ ਕੋਈ ਖਾਸ ਕਰਨ ਲੱਗਿਆ। ਇੱਥੇ ਇੱਕ ਬਹੁਤ ਲੋੜਵੰਦ ਵਿਅਕਤੀ ਹੈਗਾ ਤੇ ਗਿਆਨੀ ਜੀ ਕੋਲੇ ਰਹਿੰਦਾ ਹੈ ਤੇ ਉਹਦਾ ਕੋਈ ਨਹੀਂ ਹੈਗਾ, ਦੱਸਦੇ ਨੇਗੇ। ਤੇ ਗਿਆਨੀ ਜੀ ਨਾਲ ਗੱਲ ਕਰਦੇ ਹਾਂ, ਗਿਆਨੀ ਜੀ ਇਹਨਾਂ ਬਾਰੇ ਦੱਸਣਗੇ। ਗਿਆਨੀ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਤੁਸੀਂ ਆਹ, ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਇਹ ਜਿਹੜੇ ਬਜ਼ੁਰਗ ਨੇਗੇ, ਹਾਂਜੀ, ਇਹਨਾਂ ਦੀ ਕੀ ਦਾਸਤ ਹੈ ਵੀ ਤੁਸੀਂ?
ਇਹ ਦਾਸਤ ਜੀ ਇਹਦਾ ਜੀ, ਮਤਲਬ ਇਹ ਬਾਲੀ ਦਾ ਮੁੰਡਾ, ਬੀਲਾ ਸਿੰਘ ਬਾਲੀ ਦਾ।
ਕਿਹੜੇ ਪਿੰਡ ਦਾ ਇਹ?
ਮਜ਼੍ਹਬੀ ਸਿੰਘਾਂ ਦਾ, ਫਤਿਹਗੜ੍ਹ ਦਾ।
ਫਤਿਹਗੜ੍ਹ ਦਾ ਹੈ।
ਹਾਂ, ਇਹਦਾ ਜੀ ਸ਼ਾਦੀ ਹੋਈ ਤੀ ਇਹਦੀ ਨਾਂਗਲੇ।
ਅੱਛਾ ਜੀ।
ਨਾਂਗਲੇ ਸ਼ਾਦੀ ਹੋਈ ਤੀ ਇਹਦੇ ਤੇ ਦੋ ਬੱਚੇ।
ਹਾਂਜੀ, ਹਾਂਜੀ।
ਤੇ ਕੁੜੀ ਤਾਂ ਇਹਨੇ ਸਮਝਾ ਵਿਆਹਤੀ।
ਅੱਛਾ ਜੀ।
ਜਿਹੜਾ ਮੁੰਡਾ ਸੀ ਇਹਨੂੰ ਛੱਡ ਕੇ ਭੱਜ ਗਿਆ।
ਅੱਛਾ ਜੀ।
ਮੁੰਡਾ ਛੱਡ ਕੇ ਭੱਜ ਗਿਆ। ਹੁਣ ਇਹ ਉਦੋਂ ਦਾ ਮੇਰੇ 4-5 ਮਹੀਨੇ ਹੋ ਗਏ ਇੱਥੇ ਮੇਰੇ ਲਵੇ ਰਹਿੰਦਾ ਹੈ। ਮੈਂ ਇਹਦੇ ਵਾਸਤੇ ਗਰਕੀ ਵੀ ਪਟਾਈ ਹੈ। ਇਹਦਾ ਖਾਣਾ ਦਾਣਾ ਵੀ ਜਿਹੋ ਜਿਹਾ ਮੈਨੂੰ ਮਿਲਦਾ, ਇਹਨੂੰ ਨਾਲ ਦਿੰਦੇ ਆ।
ਤੁਸੀਂ ਕਿੱਥੇ ਰਹਿੰਦੇ ਹੋ ਫਿਰ?
ਆਹ ਕੋਠੇ 'ਚ ਰਹਿੰਦੇ ਜੀ ਅਸੀਂ। ਆਹ ਕੋਠਾ ਮੇਰਾ ਛੋਟਾ ਜਿਹਾ।
ਤੁਹਾਡਾ ਜ਼ਮੀਨ ਆਪਦੀ ਹੈ, ਜ਼ਮੀਨ ਹੈ?
ਜ਼ਮੀਨ ਮੇਰੇ ਲਵੇ 6 ਕੁ ਵਿੱਘੇ ਥਾਂ ਆ ਜੀ ਆਪਦੀ।
6 ਕੁ ਵਿੱਘੇ ਥਾਂ ਹੈ।
6 ਵਿੱਘੇ ਥਾਂ ਆ ਮੇਰੇ ਲਵੇ।
ਯਾਨੀ ਕਿੱਲੇ ਤੋਂ ਸਵਾ ਕੁ ਕਿੱਲਾ?
ਹਾਂ, ਕਿੱਲੇ ਤੋਂ ਘੱਟ ਹੈ ਜੀ, ਅੱਧੇ ਕਿੱਲੇ ਤੋਂ ਜ਼ਿਆਦਾ ਹੈ।
ਪੌਣਾ ਕਿੱਲਾ ਜੀ।
ਪੌਣਾ ਕੁ ਕਿੱਲਾ ਹੈ ਮੇਰੇ ਲਵੇ ਵਾਹਣ ਦਾ।
ਅੱਛਾ, ਪੌਣਾ ਕੁ ਕਿੱਲਾ।
ਹਾਂ, ਉਹਦੇ ਵਿੱਚ ਹੀ ਦੋ ਐਂ ਅਸੀਂ ਗਰਕੀ ਵੀ ਪੱਟੀ ਹੋਈ ਹੈ, ਉੱਥੇ ਕੋਠਾ ਵੀ ਹੈ, ਕੋਈ ਸਬਜ਼ੀ ਵੀ ਲਾਈ ਹੋਈ ਹੈ ਮੇਰੀ, ਔਰ ਟਾਈਮ ਪਾਸ ਕਰਦੇ ਹਾਂ। ਬਾਕੀ ਇਹਦੇ ਬਾਰੇ ਜੀ ਮੁੰਡਾ ਛੱਡ ਕੇ ਭੱਜ ਗਿਆ, ਇਹਦਾ ਕੋਈ ਹੋਰ ਇਹਨੂੰ ਕੋਈ ਸਾਂਭਦਾ ਨਹੀਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਇਹਨੂੰ 10 ਰੁਪਏ ਜਿਹੋ ਜਿਹਾ ਕੋਈ ਮੇਰਾ ਵੀਰ, ਬਜ਼ੁਰਗ, ਕੋਈ ਭੈਣ ਦਾਨ ਕਰ ਸਕਦੇ, ਇਹਦੇ ਖਾਤੇ 'ਚ ਪੈਸੇ ਭੇਜਣੇ ਚਾਹੀਦੇ ਨੇ ਥੋੜ੍ਹੇ ਬਹੁਤੇ, ਕਿ ਉਹਦਾ ਟਾਈਮ ਪਾਸ ਹੋ ਜਾਊਗਾ। ਅੱਜ ਆ ਬੰਦਾ ਬਿਮਾਰ ਵੀ ਹੋ ਜਾਂਦਾ ਹੈ, ਠੀਕ। ਫਿਰ ਸੰਭਾਲਣਾ ਸਾਨੂੰ ਔਖਾ ਹੋ ਜਾਂਦਾ ਹੈ।
ਤੁਹਾਡੇ ਕੋਲ ਵੀ ਕੰਮ ਥੋੜ੍ਹਾ ਹੀ ਹੋਊ, ਤੁਹਾਡਾ ਕੀ ਆ?
ਸਾਡਾ ਤਾਂ ਮੈਂ ਮੇਰੇ ਲਵੇ ਤਾਂ 6 ਕੁ ਵਿੱਘੇ ਥਾਂ ਤੇ ਮਿਰਚਾਂ ਦਾ ਕੰਮ ਕਰਦੇ ਹਾਂ, ਸਬਜ਼ੀ ਦਾ।
ਸਬਜ਼ੀ ਲਾ ਲੈਂਦੇ?
ਹਾਂ, ਸਬਜ਼ੀ ਲਾ ਲੈਂਦੇ ਹਾਂ, ਆਪਦਾ ਟਾਈਮ ਪਾਸ ਕਰਦੇ ਹਾਂ। ਇੰਨੀ ਕੋਈ ਆਮਦਨ ਨਹੀਂ ਹੈਗੀ ਜੀ ਸਾਡੇ ਲਵੇ ਵੀ। ਜਗ੍ਹਾ ਵੀ ਦੋ ਹੀ ਸਮਝਦਾ, ਦੋ ਚਾਦਰਾਂ ਹੀ ਚੜ੍ਹੀਆਂ ਹੋਈਆਂ ਨੇ।
ਚਲੋ ਦੇਖ।
ਹਾਂ, ਬਾਕੀ ਇਹਦੇ ਐਂ ਕਹਿੰਦੇ ਤੇ ਵੀ ਜੇ ਕਿਸੇ ਨੂੰ ਵੀਰ ਭਾਈ ਇਹਦੇ ਖਾਤੇ 'ਚ ਥੋੜ੍ਹੇ ਬਹੁਤੇ ਮਾਇਆ ਭੇਜ ਦੇ ਤਾਂ ਉਹਦਾ ਧੰਨਵਾਦੀ ਹੋਵਾਂਗੇ ਅਸੀਂ। ਇਹਦਾ ਵਿਚਾਰੇ ਦਾ ਟਾਈਮ ਪਾਸ ਹੋ ਜੂ।
ਬਾਪੂ, ਕੀ ਨਾਂ ਤੁਹਾਡਾ?
ਮੇਰਾ ਨਾਮ ਬਿੰਨਾ ਜੀ।
ਬਿੰਨਾ ਜੀ, ਕੀ ਕਹਿਣਾ ਚਾਹੁੰਦੇ ਸੰਗਤ ਨੂੰ? ਸੰਗਤ ਕੀ?
ਸੰਗਤ ਮੂਹਰੇ ਹੱਥ ਬੰਨ੍ਹਦੇ ਜੀ, ਮੇਰਾ ਨਿਰਵਾਹ ਹੋ ਜੂਗਾ ਜੀ।
ਅੱਛਾ।
ਹਾਂ ਜੀ।
ਤੁਹਾਨੂੰ ਕਿਹੜੀ, ਮਤਲਬ ਇੱਕ ਤਾਂ ਮਾਇਆ ਚਾਹੀਦਾ, ਹੋਰ ਤੁਹਾਡਾ ਕੋਈ ਕੱਪੜਾ ਲੀੜਾ ਜਾਂ ਹੋਰ ਕੱਪੜੇ ਲੀੜੇ ਦਾ ਵੀ ਬਹੁਤ ਬੁਰਾ ਹਾਲ ਆ ਤੁਹਾਡਾ, ਹਨਾ?
ਹਾਂ ਜੀ, ਆਹ ਗੋਡਾ ਟੁੱਟ ਗਿਆ, ਦੋ ਗੋਡਾ ਟੁੱਟ ਗਿਆ ਜੀ ਗੋਡਾ।
ਅੱਛਾ, ਇਹ ਗੋਡਾ ਦੋ ਵਾਰ ਟੁੱਟ ਗਿਆ ਹੈ। ਤੇ ਪੈਰ ਵੀ ਇੰਨਾ ਨਹੀਂ ਕੰਮ ਕਰਦੇ?
ਨਾ ਕਰਦੇ।
ਕੱਲਾ ਇਸ ਰੇਹੜੀ ਤੇ ਹੀ ਚੱਲਦੇ ਹੋ, ਹੈਂ?
ਹਾਂ, ਰਿਕਸ਼ੇ ਤੇ ਚੱਲਦੇ।
ਠੀਕ ਹੈ। ਤੇ ਦੋਸਤੋ, ਪਹਿਲਾਂ ਗਿਆਨੀ ਜੀ ਨਾਲ ਗੱਲ ਮੈਂ ਤਾਂ ਕਰੀ ਤੀ ਵੀ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਹੈ। ਤੇ ਮਜ਼ਦੂਰ ਪਰਿਵਾਰਾਂ ਚੋਂ ਐ, ਬੇਟਾ ਇਹਨਾਂ ਨੂੰ ਛੱਡ ਕੇ ਚਲਿਆ ਗਿਆ ਕਹਿੰਦੇ ਨੇ, ਤੇ ਖੇਤ ਦੇ ਵਿੱਚ ਹੀ ਇਹ ਰਹਿੰਦੇ ਨੇ। ਮੈਂ ਖੇਤ ਦਾ ਵੀ ਤੁਹਾਨੂੰ ਫੋਟੋ ਇਹਦੇ ਨਾਲ ਅਟੈਚ ਕਰੂੰਗਾ। ਤੇ ਜਿਹੜੇ ਵੀ ਭੈਣ ਭਾਈ ਦਾਨੀ ਸੱਜਣ ਨੇ, ਵੈਸੇ ਤਾਂ ਮੈਂ ਇਲਾਕੇ ਵਾਲਿਆਂ ਨੂੰ ਕਹੂੰਗਾ ਕਿ ਇਲਾਕਾ ਬਹੁਤ ਵੱਡਾ ਹੈ, ਫਲੇੜਾ ਪਿੰਡ ਹੈ, ਕਣਕਵਾਲ ਹੈ, ਗੰਢੂਆਂ ਹੈ, ਫਤਿਹਗੜ੍ਹ ਹੈ, ਜਿੰਨੀ ਕੁ ਹੈਲਪ ਕਰ ਸਕਦੇ ਹੋ। ਦੇਖੋ ਕੱਪੜਾ ਲੀੜਾ ਹੋ ਸਕਦਾ, ਜੋੜਾ ਜੁੱਤੀ ਜਿਹੋ ਜਿਹਾ, ਆਹ ਰਕਸ਼ਾ ਜਿਹਾ ਤਾਂ ਸਮਰਾ ਸਕਦੇ ਹੋ, ਹੋਰ ਦਵਾਈ ਬੂਟੀ ਨੂੰ ਪੈਸਾ ਦੇ ਸਕਦੇ ਹੋ, ਕੋਈ ਰਾਸ਼ਨ ਪਾਣੀ ਇਹਨਾਂ ਨੂੰ ਦੇ ਸਕਦੇ ਹੋ ਨਾ।
ਹਾਂਜੀ।
ਤੇ ਧੰਨਵਾਦ ਆ ਗਿਆਨੀ ਜੀ ਦਾ ਜਿਹੜੇ ਸਾਂਭਦੇ ਨੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਇਹਨਾਂ ਦਾ ਨੰਬਰ ਪਾਵਾਂਗੇ, ਇਹਨਾਂ ਖਾਤਾ ਨੰਬਰ ਜਿਹੜਾ ਕੋਈ ਹੋਊਗਾ, ਇਹਨਾਂ ਨੂੰ ਤਿਲ ਫੁੱਲ ਤੁਸੀਂ ਭੇਜ ਸਕਦੇ ਹੋ ਇਹਨਾਂ ਨੂੰ। ਜਿਹੜੇ ਸਾਡੇ ਵੀਰ ਕੈਨੇਡਾ, ਅਮਰੀਕਾ, ਜਿਹੜੇ ਸਾਡੇ ਪੇਜ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਬੇਨਤੀ ਆ ਵੀ ਜੇ ਤੁਸੀਂ ਤਿਲ ਫੁੱਲ ਜਿੰਨਾ ਕੁ, ਬਾਹਲਾ ਨਹੀਂ, ਇਹਨਾਂ ਦੇ ਟਾਈਮ ਕੱਢਣ ਜੋਗਰਾ ਜਿੰਨਾ ਕੁ ਭੇਜ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।